ਲਓ ਜੀ। ਆਹ ਵੇਖੋ ਜੀ। ਲੈ ਹੁਣ ਕਿਹੜੇ ਚਰਾਂਦਾ ਨੇ ਵੀ ਇੱਥੇ। ਕੋਈ ਸੋਚੋ ਯਾਰ, ਐ ਨਾ ਤੰਗ ਕੀਤਾ ਕਰੋ ਲੋਕਾਂ ਨੂੰ, ਦੱਸ। ਕਰ ਦੇ ਅੱਗੇ ਹੁਣ। ਹੋਰ ਬੜੀਆਂ ਸੋਹਣੀਆਂ ਗਾਵਾਂ ਨੇ, ਹੈਂ। ਆਹ ਵੇਖੋ, ਵੱਛੇ ਕੋਈ ਨਹੀਂ ਵੇਚੇ ਗਏ ਨਾ, ਵੱਛੇ ਕਿੱਥੇ ਰੱਖਦੇ? ਹਾਂ। ਫੇਰ ਤੁਸੀਂ ਇੱਥੇ ਲੈਣ ਗਏ, ਇੱਥੇ ਕੀ ਹੈਗਾ ਖਾਣ ਨੂੰ? ਹੈਗਾ ਕੁਛ ਇੱਥੇ? ਇੱਥੇ ਖਾਣ ਨੂੰ ਕੁਛ ਲੱਭਦਾ ਇਹਨਾਂ ਨੂੰ? ਭੁੱਖਿਆਂ ਮਾਰਦੇ ਫਿਰਦੇ।
ਜਪਾਂ ਤਪਾਂ ਦਾ ਅਹੰਕਾਰ ਹੈ। ਦੁਨੀਆ ਦੇ ਸੁੱਖਾਂ ਲਈ, ਪਦਾਰਥਾਂ ਲਈ ਵੇਖ ਰਹੇ ਹਨ ਬਈ ਕੌਣ ਕੋਈ ਆਵੇ ਤੇ ਆਪਣੀ ਪੂਰਤੀ ਕਰੀਏ।
ਇੱਕ, ਦੋ, ਤਿੰਨ ਬੰਦੇ ਨੇ।
ਹਜ਼ੂਰ ਕਹਿੰਦੇ ਨੇ, ਇਸ ਤਰ੍ਹਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਭਾਈ। ਉਹ ਤਾਂ
ਇੱਧਰ ਆ। ਡਰ ਨਾ ਕੁਛ ਹੁੰਦਾ।
ਜੇ ਪਵੈ ਵਿੱਚ ਬੰਦੀ।
ਡਰਦਾ ਜਵਾਕ, ਮੈਂ ਕਿਹਾ ਕੋਈ ਗੱਲ ਨਹੀਂ। ਤੇ ਪਰ ਕਹਿਣ ਦਾ ਮਤਲਬ ਵੀ ਆਹ ਵੇਖੋ, ਸਾਰੀ ਗਾਵਾਂ ਹੀ ਨੇ, ਵੱਛੇ ਪਤਾ ਨਹੀਂ ਕਿੱਧਰ ਭੇਜਦੇ ਨੇ। ਤੇ ਬਾਕੀ ਦੂਜਾ ਗੱਲ ਹੈ ਵੀ ਬੰਦੇ ਸਾਰੇ ਤਿੰਨ ਤੇ ਡੰਗਰ ਕਿੰਨੇ ਨੇ?
ਉਹ ਆਪਣੇ ਆਪ ਨੂੰ ਪਰਮੇਸ਼ਰ ਦੀ ਲਕੀਰ ਦੇ ਅੰਦਰ ਰੱਖਦੇ।
ਆਹ ਹੁਣ ਜੀ ਰੋਡ ਚੜ੍ਹਨਗੀਆਂ।
ਔਰ ਉਹਨਾਂ ਦੀ ਭਗਤੀ ਭੰਗ ਨਹੀਂ ਹੁੰਦੀ।
ਕੀ ਤਮਾਸ਼ਾ ਬਣਾਉਣਗੇ ਯਾਰ।
ਉਚਾਰਨ ਕਰੋ ਸ੍ਰੀ।
ਕੋਈ ਥਾਂ ਟਿਕਾਣਾ ਨਹੀਂ ਚਰਾਵਣ ਦਾ, ਐਵੇਂ ਤਪੀ ਫਿਰਦੇ ਯਾਰ।
ਬਾਬਾ ਜੀ ਦੇ ਪਾਸ ਇੱਕ ਪ੍ਰੇਮੀ ਰੋਜ਼ ਦੁੱਧ ਲਿਆਉਂਦਾ ਹੁੰਦਾ ਸੀ।
ਅਸੀਂ ਰੁੱਖ ਲਾਈ ਦੇ ਨੇ ਮਿਹਨਤਾਂ ਕਰ ਕਰ ਕੇ, ਤੇ ਸਾਰੇ ਮਿੱਧ ਮੁੱਧ ਜਾਂਦੀਆਂ ਨੇ। ਹਾਂ, ਕੋਈ ਕਿੱਧਰ ਫਿਰਦੀ, ਕਿੱਧਰ ਫਿਰਦੀ ਯਾਰ, ਕੀ ਕਰੇ।
ਜਾਣਨ ਵਾਲੇ ਪੂਰਨ ਬ੍ਰਹਮ ਕਹਿਣ ਲੱਗੇ ਕਿ ਭਾਈ, ਅੱਜ ਬੜਾ
ਬਹੁਤ ਬੁਰਾ ਟ੍ਰੈਫਿਕ ਜਾਮ ਹੋ ਗਈ ਨਾ।
ਬੰਦੇ ਨੂੰ ਪੈਸੇ ਦਿੱਤੇ ਸਨ, ਜੋ ਮਜਬੂਰੀ ਸੀ ਸਭ ਉਸ ਨੂੰ ਦੇ ਦਿੱਤੀ, ਇਤਬਾਰ ਕਰ ਲਿਆ।
ਚਲੋ, ਠੀਕ ਹੈ ਜੀ।